ਹਾਂਜੀ ਪੰਜਾਬੀਓ, ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦਿਖਾਵਾਂਗੇ ਹਿਮਾਚਲ ਤੋਂ 1 ਘੰਟੇ ਦੀ ਦੂਰੀ ਤੇ ਸਥਿਤ ਪਿੰਜੌਰ ਤੇ ਪਿੰਜੌਰ ਦਾ ਮਸ਼ਹੂਰ ਗਾਰਡਨ, ਜੋ ਮੁਗਲ ਸਮਰਾਟਾਂ ਤੋਂ ਵੇਲੇ ਦਾ, ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ ਹੈ। ਆਓ ਤੁਹਾਨੂੰ ਇਸ ਪਿੰਜੌਰ ਦੇ ਗਾਰਡਨ ਦੀ, ਇਸ ਕਿਲ੍ਹੇ ਦੀ, ਜਿਹਦੇ ਵਿੱਚ ਕਿ ਵੱਖ-ਵੱਖ ਤਰ੍ਹਾਂ ਦੇ ਮਹਿਲ ਬਣੇ ਹੋਏ ਆ, ਆਓ ਤੁਹਾਨੂੰ ਦਿਖਾਉਣੇ ਆ। ਆਓ ਦੇਖਦੇ ਹਾਂ ਪਿੰਜੌਰ ਦਾ। ਇਹ ਹੈ ਜੀ ਬਾਹਰਲਾ ਗਾਰਡਨ ਦਾ ਵਿਊ, ਜਿਹਦੇ ਵਿੱਚ ਬੱਚਿਆਂ ਦੇ ਖਿਡੌਣੇ, ਆਹ ਟੋਏ ਟ੍ਰੇਨ ਹੈ। ਆਓ ਤੁਹਾਨੂੰ ਦਿਖਾਉਣੇ ਆ ਪਿੰਜੌਰ ਗਾਰਡਨ। ਇਹਦਾ ਜਿਹੜਾ ਡਿਉਢੀ ਹੈ, ਆਪਾਂ ਪੰਜਾਬੀ ਚ ਕਹਿ ਦਿੰਦੇ ਹਾਂ ਦਰਵਾਜ਼ਾ, ਡਿਉਢੀ ਕਹਿ ਲਓ, ਬਹੁਤ ਸ਼ਾਨਦਾਰ ਨਿਕਾਸੀ ਕੀਤੀ ਹੋਈ ਹੈ। ਆਓ ਦੇਖਦੇ ਹਾਂ ਇਸ ਗਾਰਡਨ ਦਾ ਅੰਦਰਲਾ ਵਿਊ। ਬਹੁਤ ਹੀ ਸ਼ਾਨਦਾਰ ਲੋਕੇਸ਼ਨ ਹੈ, ਵੇਖਣ ਯੋਗ ਹੈ। ਇਹਦੇ ਵਿੱਚ ਇਤਿਹਾਸਕ ਹੈ, ਮੁਗਲਾਂ ਦੇ ਸਮੇਂ ਦਾ ਇਹ ਜਿਹੜਾ ਗਾਰਡਨ ਹੈ। ਇਹਦੇ ਵਿੱਚ ਜਲ ਮਹਿਲ, ਫੂਡ ਕੋਰਟ, ਰੰਗ ਮਹਿਲ, ਰਾਣੀ ਮਹਿਲ, ਸ਼ੀਸ਼ ਮਹਿਲ, ਅਨੇਕ ਤਰ੍ਹਾਂ ਦੇ ਇਹਦੇ 'ਚ ਦੇਖਣ ਯੋਗ ਜਗ੍ਹਾ। ਆਓ ਤੁਹਾਨੂੰ ਸਭ ਤੋਂ ਪਹਿਲਾਂ ਆਉਂਦਾ ਸ਼ੀਸ਼ ਮਹਿਲ, ਕਿਉਂਕਿ ਅੱਜ ਬੰਗਲੇ ਬਣਦੇ ਆ, ਕੋਠੀਆਂ ਬਣਦੀਆਂ, ਉਹਨਾਂ ਸਮਿਆਂ ਦੇ ਵਿੱਚ ਇਹ ਮਹਿਲ ਰਾਜੇ ਮਹਾਰਾਜੇ ਬਣਾਉਂਦੇ ਸੀ ਤੇ ਬੜੇ ਆਲੀਸ਼ਾਨ ਹੁੰਦੇ ਸੀ। ਅੱਜ ਉਹ ਚੀਜ਼ਾਂ ਦੇਖਣ ਯੋਗ ਚੀਜ਼ਾਂ ਘੁੰਮਣ ਵਾਸਤੇ, ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਵਾਸਤੇ, ਇਤਿਹਾਸਕ ਪੱਖ ਜਾਣਨ ਵਾਸਤੇ, ਸਮਝਾਉਣ ਵਾਸਤੇ। ਇਹ ਹੈ ਜੀ ਸ਼ੀਸ਼ ਮਹਿਲ।
ਹੈਲੋ, ਹਾਂ, ਦੱਸੋ ਕਿਹੜੀ ਜਗ੍ਹਾ?
ਉਹ ਆ ਗਿਆ ਕਿਹੜਾ? ਰੰਗ ਮਹਿਲ ਆ ਗਿਆ। ਕਿਆ ਖੂਬਸੂਰਤ ਨਜ਼ਾਰਾ। ਮੁਗਲਾਂ ਵੇਲੇ ਦੀ ਜਿਹੜੀ ਇਹਨਾਂ ਚੀਜ਼ਾਂ ਨੂੰ ਬਣਾਇਆ ਗਿਆ ਹੈ। ਇਮਾਰਤਾਂ ਯਾਰ ਅੱਜ ਵੀ
ਇੱਥੇ ਵੱਡੀ ਮੰਮੀ ਵੀ ਗਈ ਸੀ ਆਪਣੇ।
ਕਾਮਯਾਬ ਹੈ, ਦੇਖਣ ਯੋਗ ਇਮਾਰਤਾਂ।
ਹੋਰ ਕੌਣ ਕੌਣ ਗਿਆ? ਅੱਛਾ, ਜਦੋਂ ਲਾਲ ਉੱਲੂਆਂ ਦਾ ਰੌਲਾ ਪਿਆ ਸੀ ਹਨਾ, ਉਹ ਲਾਲ ਉੱਲੂਆਂ ਵਾਲਾ ਰੌਲਾ ਪਿਆ ਸੀ, ਲਾਲ ਉੱਲੂ ਵਾਲਾ,
ਬਾਗ ਹੈ ਜੀ ਇਹ। ਇਹ ਅੰਬਾਂ ਦਾ ਬਾਗ।
ਲਾਲ ਉੱਲੂਆਂ ਦੇ ਬੱਚੇ। ਨਾ ਨਾ ਬਾਹਰੋਂ। ਅੱਛਾ ਅੱਛਾ,
ਇਹ ਆ ਰੰਗ ਮਹਿਲ, ਬਾਗਾਂ ਦੇ ਵਿੱਚ ਬਣਾਏ ਹੋਏ ਮਹਿਲ ਹੈ। ਇਹ ਆ ਜੀ ਰੰਗ ਮਹਿਲ।
ਇੱਥੇ ਹੋਈ ਸੀ ਸ਼ੂਟਿੰਗ ਓਏ,
ਕਿਹੜੀ?
ਇੱਥੇ ਗਾਣਾ ਸ਼ੂਟ ਹੈ ਜਾਂ ਉਹ ਜਿਹੜੀਆਂ ਬੋਲੀਆਂ ਪਾਈਆਂ ਨੇ ਗੁਰਜੀਤ ਨੇ ਰੱਖੀ ਹੈ ਜੀ। ਨਾ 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 ਨਾ, ਉਹਦੇ ਨੇ ਕੀ ਆ ਯਾਰ, ਕੀ ਆ
ਹਰਭਜਨ ਮਾਨ ਨੇ, ਹਰਭਜਨ ਮਾਨ ਨੇ ਜੀ ਆਇਆਂ ਫਿਲਮ ਦੇ ਵਿੱਚ ਜਿਹੜੀ ਸ਼ੂਟਿੰਗ ਹੈ, ਜਦੋਂ ਬੋਲੀਆਂ ਪਾਈਆਂ ਸੀ, ਇੱਕ ਗੀਤ ਦਾ ਸੀਨ ਆਉਂਦਾ, ਉਹ ਸਾਰਾ ਇੱਥੋਂ ਦਾ ਹੈ, ਉਹਨਾਂ ਨੇ ਫਿਲਮਾਇਆ।
ਤੁਹਾਨੂੰ ਦੱਸ ਕੇ ਸ਼ੁਰੂ ਕਰਿਆ।
ਆ ਦੇਖੋ ਜੀ ਵਿਊ ਪਿਜੌਰ ਗਾਰਡਨ ਦਾ।
ਇਹਦੇ ਵਿੱਚ ਰੈਸਟੋਰੈਂਟ ਹੈ, ਜਿਹਨੇ ਇੱਥੇ ਰਾਤ ਕੱਟਣੀ ਉਹਦੇ ਵਾਸਤੇ ਵੀ ਹੈਗੇ ਇੱਧਰ।
ਅੱਛਾ,
ਜਿਹੜਾ ਕਿਸੇ ਨੇ ਆਉਣਾ ਉਹਨੇ ਰਾਤ ਕੱਟਣੀ ਹੈ ਤੇ ਅੰਦਰ ਹੀ ਰੈਸਟੋਰੈਂਟ ਬਣਿਆ ਹੋਇਆ, ਬੰਦਾ ਇੱਥੇ ਆਪਣਾ ਸਮਾਂ ਵੀ ਕੱਟ ਸਕਦਾ, ਸਟੇ ਕਰ ਸਕਦਾ।
ਸਟੇ ਕਰ ਸਕਦਾ ਰਾਤ ਦਾ ਵੀ।